पढ़ण चारो कुतो चवो पुत बणो त हिकु पासे मुरदे बि जॻदा حضرت سرکار جناب غوث پاک عبد القادر شاہ جیلانی سرکار 11ویں والی سرکار آپ دی بستی چ کچور رہندا سی آپ اکسروں نو روکیا کردے سی کہ غلط کم چھڑ دے لیکن او کہندا سی سرکار تہاڈی نظرے کرم ہو جاوے گی تاں چھڑ دوں گا اک دن او تے دل چ آیا کہ غلط کم چھڈنے چاہی دینے او سرکار دی সেবা چ حاضر ہویا جا کے کہندے کہ سرکار ਮੈਨੂੰ ਆਪਣਾ murid ਬਣਾ ਲਓ ਆਪ ਕਹਿਣ ਲੱਗੇ ਕਿ ਵੀ murid ਤਾਂ ਬਣਾ ਲਾਂਗੇ ਲੇਕਿਨ ਕੁਛ ਸ਼ਰਤਾ ਹੋਣ ਗਿਆ ਕਿ ਕੀ ਸਰਕਾਰ ਕਿ ਪਹਿਲਾ ਕੰਮ ਤਾਂ ਤੈਨੂੰ ਚੋਰੀ ਛੱਡਣੀ ਪਊਗੀ ਆਹ ਉਹ ਕਹਿਣ ਲੱਗਾ ਕਿ ਹਜ਼ੂਰ ਬਚਪਨ ਦੀ ਆਦਤ ਬਣੀ ਹੋਈ ਹੈ ਇੱਕਦਮ ਤਾਂ ਨਹੀਂ ਪਰ ਮੈਂ ਵਾਦਾ ਕਰਦਾ ਹੌਲੀ ਹੌਲੀ ਛੱਡ ਦੇਵਾਂਗਾ ਕਿ ਦੂਜਾ ਕੰਮ ਕਿ ਹਜ਼ੂਰ ਦੂਸਰਾ ਕੰਮ ਕੀ ਹੈ ਕਿ ਪੰਜ ਵਕਤ ਨਮਾਜ਼ ਪੜ੍ਹਨੀ ਪਊਗੀ کہ حضور اے اکھ ہے کہ کیوں لگیا کہ حضور گل یہ ہے کہ میں چوری ہلے نہیں میں کتے چوری کرن گیا اتھے نماز دا ٹائم ہو جائے میں کتے وضو کرن باستے پانی لبوں گا کتے مسلح لبوں گا حضور اے دچ کوئی ٹل دے, دے ہو. آپ مسکرائے اور کہن لگے اچھا جا صرف تیرے واسطے ڈلہ ہے کہ جدو بھی پنج ٹائم نماز دا وقت ہووے تو ازان پڑھ دیا کر آہا. او خوش ہو گیا کہنا جی اے صحیح ہے میں کر دیا کروں گا گھر آ گیا حضور دو تین دن گزرے دو تین دن بعد وہی کم اپنا واسطے چل پیا چوری کرنے واسطے ایک بار کسے شہر دے وچ چلے گیا ساری رات کو مداریا کتے بھی او دا, دا نہیں لگیا رات دے ساڑھے تین بج گئے سو دے ਉਸ ਵੇਲੇ ਇੱਕ ਚੰਗੀ ਵੱਡੀ ਸਾਰੀ ਹਵੇਲੀ ਟੱਕਰ ਗਈ ਉਹਨੂੰ ਸੋਚਦਾ ਕਿ ਅਜ ਤੱਕ ਕੰਮ ਹੀ ਬਣ ਗਿਆ ਮੌਜਾ ਹੀ ਲੱਗ ਗਿਆ ਉਸ ਹਵੇਲੀ ਦੇ ਵਿੱਚ ਕਈ ਪਰਿਵਾਰ ਰਹਿੰਦੇ ਸੀ ਉਹਨੇ ਉੱਥੇ ਜਾ ਕੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਚੋਰੀ ਕਰਨੀ ਸ਼ੁਰੂ ਕਰ ਦਿੱਤੀ ਹਜ਼ੂਰ ਕੱਲੀ-ਕੱਲੀ ਤਜੋਰੀ ਸਾਫ਼ ਕਰੀ ਜਾਂਦਾ ਜਿੰਨਾ ਰੋਪਿਆ ਪੈਸਾ ਹੀਰਾ ਜਵਾਹਰਾਤ ਮੋਤੀ ਜੋ ਵੀ ਜ਼ੇਬਰਾਤ ਵਗੈਰਾ ਸੀ ਸਭ ਕੁਝ ਇਕੱਠੇ ਕਰ ਲੈ روپیہ پیسہ سارا ایک گٹھڑی بن لی ساریاں الواریاں صاف کر کے حضور جدو چک کے اتوں ٹرن لگیا گٹھڑی تو ادھر نماز دا وقت ہو گیا ہون لگ آگ او دے اپنے پیر نال ہوا وعدہ یاد آ گیا ایک چھوڑو ہو کے اپنے سرکار نال کیتا ہوا وعدہ نہیں پلایا حضور او گٹھڑی چکی چکے کوڑنے دے چک کے ایک کونے کے رکھ دیتی اور کھڑا ہو او کے ازان پڑھن لگ پیا اللہ اکبر اللہ اکبر الا اللہ اشد اللہ اشہدو انہ محمد الرسول اللہ حیال السلام حیال الفلا آؤ نماز کی طرف آؤ کامیابی کی طرف حضور جدو نماز انہیں ازان پڑھی ਤਾਂ ਦੀ ਆਵਾਜ਼ ਸੁਣ ਕੇ ਸਾਰੇ ਹਵੇਲੀ ਦੇ ਲੋਕ ਜਾਗ ਪਏ ਆਹੋ ਔਰ ਉੱਠ ਕੇ ਵਜ਼ੂ ਬਣਾਈ ਜਾਂਦੇ ਨੇ ਔਰ ਉਹਦੇ ਪਿੱਛੇ ਆ ਕੇ ਬੈਠੀ ਜਾਂਦੇ ਨੇ ਆਹੋ ਉਧਰੋਂ ਸਰਕਾਰ ਜਨਾਬ ਗੌਸ਼ਪਾਲ ਸਰਕਾਰ ਆਪਣੇ ਡੇਰੇ 'ਚ ਬੈਠੇ ਮੁਸਕਰਾਉਂਦੇ ਨੇ ਕਿ ਅੱਜ ਮੇਰਾ ਪੁੱਤ ਫਸ ਗਿਆ ਅੱਜ ਦੇਖਾਂਗੇ ਕਿੱਦਾਂ ਛੁੱਟਦਾ ਆਹੋ ਤਾਂ ਹਜ਼ੂਰ ਜਦੋਂ ਅਜ਼ਾਨ ਪੜ੍ਹ ਕੇ ਹਟਿਆ ਉਹਨੇ سنتا دی نیت نیت لی سنتا پڑھ کے ہٹیا تا سارے لوگ کہنے لگے کہ حضور نماز کراؤ وہ میں نماز کراوا میں کتا کرا سکتا کہ کیوں حضور آہا. کہ میں تا ایک چور چکا میں نماز نہیں کرا سکتا وہ کہنے لگے نہیں نہیں تسی تا کوئی رب دے بندے ہو رب نے تولیا حویلی چھو چی حویلی چ پہلی بار ازان ہوئی ہے رب نے لیا تو ਕਹਿਣ ਲੱਗਿਆ ਨਹੀਂ ਭਰਾਵੋ ਮੈਂ ਤਾਂ ਚੋਰ ਆ ਉਹ ਵੇਖੋ ਤੁਹਾਡਾ ਸਾਰਾ ਮਾਲ ਇਕੱਠਾ ਕੀਤਾ ਹੋਇਆ ਹੈ ਮੈਂ ਤਾਂ ਲੈ ਕੇ ਟੁਰਨ ਲੱਗਿਆ ਸੀ ਉਹ ਕਹਿਣ ਲੱਗੇ ਜੇ ਤੁਸੀਂ ਚੋਰ ਹੁੰਦੇ ਤਾਂ ਚਲੇ ਜਾਂਦੇ ਲੈ ਕੇ ਤੁਸੀਂ ਅਜ਼ਾਨ ਨਾ ਪੜ੍ਹਦੇ ਤੁਸੀਂ ਤਾਂ ਰੱਬ ਦੇ ਬੰਦੇ ਹੋ ਨਮਾਜ਼ ਕਰਾਓ ਤਾਂ ਜ਼ੋਰ ਉਹ ਮਜਬੂਰ ਹੋ ਗਿਆ ਖੜਾ ਹੋ ਗਿਆ ਮਸੱਲੇ ਤੇ ਔਰ ਖੜ ਕੇ ਰੱਬ ਦੀ ਜ਼ਾਤ ਨਾਲ ਗੱਲ ਕਰਦਾ ਕਹੇ ਮੇਰੇ ਮੌਲਾ ਕਰੀਮ میں میں دا یا میرے پیرو مرشد دے نے یا تم بہتر جاند میں گار بندہ لیکن اج اے لوگ سمجھ ہوجتے نہیں مولا جو میری لاج رکھ لی میرے پیر دے صدقے میرے دے صدقے اے گل کہہ کے انہیں نماز نیت لئی اللہ اکبر کہہ کے حضور نماز پڑھا رہا ਉਧਰੋਂ ਸਰਕਾਰ ਜਨਾਬ ਗੌਸ਼ਪਾਕ ਸਰਕਾਰ ਨੇ ਆਪਣੀ ਤਵੱਜੂ ਬਾ ਦਿੱਤੀ ਕਨੈਕਸ਼ਨ ਜੁੜ ਗਿਆ ਤਾਰ ਨਾਲ ਤਾਰ ਜੁੜ ਗਈ ਉਹਦੀ ਰੱਬ ਦੇ ਨਾਲ ਤਾਰ ਜੁੜ ਗਈ ਜਦ ਤਾਰ ਜੁੜੀ ਤਾਂ ਹਜ਼ੂਰ ਅੱਖਾਂ ਚੋਂ ਅਥਰੂ ਜਾਰੀ ਹੋ ਗਏ ਨਮਾਜ਼ ਪੜਾਈ ਜਾਂਦਾ ਰੋ ਹੀ ਜਾਂਦਾ ਐਨਾ ਰੋਇਆ ਐਨਾ ਰੋਇਆ ਐਨਾ ਰੋਇਆ ਕਿ ਸਾਰਾ ਉਹਦਾ ਚਿਹਰਾ ਤਰ ਹੋ ਗਿਆ ਸਾਰੀ ਦਾੜੀ ਤਰ ਹੋ ਗਈ ਸਾਰੇ ਕੱਪੜੇ ਭਿੱਜ ਗਏ ਜਿੱਥੇ ਖਲੋਤਾ ਸੀ ਉਹ ਜਗਾ ਵੀ ਪਿੱਛ ਗਈ ਜਦੋਂ ਅਜ਼ਾਨ ਨਮਾਜ਼ ਤੋਂ ਬਾਅਦ ਉਹਨੇ ਸਲਾਮ ਫੇਰਿਆ ਤਾਂ ਸਾਰੀ ਉਹਦੇ ਚਿਹਰੇ ਵੱਲ ਦੇਖ ਕੇ ਕਹਿਣ ਲੱਗੇ ਸੁਭਾਨ ਅੱਲਾਹ ਤੋ ਅਜੀਬ ਤਰੀਕੇ ਨਾਲ ਪਿੱਛੇ ਦੇਖਦਾ ਔਰ ਪੁੱਛਦਾ ਕਿ ਕੀ ਹੋਇਆ ਤਾਂ ਸਾਰੀ ਕਹਿਣ ਲੱਗੇ ਕਿ ਹਜ਼ੂਰ ਜਦੋਂ ਤੁਸੀਂ ਨਮਾਜ਼ ਕਰਾਉਣ ਲੱਗੇ ਸੀ ਤਾਂ ਤੁਹਾਡਾ ਬੜਾ ਅਜੀਬ ਜਿਹਾ ਭੱਦਾ ਜਿਹਾ ਚਿਹਰਾ ਸੀ ਔਰ ਅਜੀਬ ਜੀ ਕਾਲੇ ਰੰਗ ਦੀ ਡਰਾਉਣੀ ਜੀ ਦਾੜ੍ਹੀ ਸੀ ਲੇਕਿਨ ਹੁਣ ਜਦ ਨਮਾਜ਼ ਪੜਾ ਚੁੱਕੇ ਹੋ ਤਾਂ ਤੁਹਾਡੇ ਚਿਹਰੇ ਤੇ ਰੌਣਕ ਵਰਸ ਰਹੀ ਹੈ ਨੂਰ ਵਰਸ ਰਿਹਾ ਔਰ ਤੁਹਾਡੀ ਸਾਰੀ ਦਾੜ੍ਹੀ ਸਫੈਦ ਰੰਗ ਦੀ ਨੂਰੀ ਨੂਰੀ ਹੋ ਗਈ ਆਹ ਤੁਸੀਂ ਤਾਂ ਰੱਬ ਦੇ ਵਲੀ ਜਾਪਦੇ ਹੋ ਕੋਈ ਆਹ ਉਹ ਕਹਿਣ ਲੱਗਿਆ ਪ੍ਰਭੂ ਮੈਂ ਵਾਕੀ ਕਚੋਰ ਸੀ ਲੇਕਿਨ ਮੇਰੀ ਪੀਰ ਸਰਕਾਰ ਜਨਾਬ ਗौਸ ਬਾਦ ਸਰਕਾਰ ر والی سرکار دا میرے سائیا دا کرم ہو گیا نظرے رحمت ہو گئی رب دی ذات دی کرم نوازی نے دن چور تو ولی بنا دیتا سرکار غوث پاک سرکار دینا نات ایک زوردار تاڑی جنہیں جڑے نو ولی بنا دیتے حضور وہ کہنے لگیا کہ میری سرکار دا کرم ہے وہ ساری پوچھن لگے کہ وہ کون نے وہ کہنے لگے کملے تھی نہیں جانتے زادے او پیر نے جنہ جڑے پیران تے قدم ہے کل جہان دے ولیاں نو مہر اتوں لگ ہے وہ کل پیران دے پیر نے کل ولیاں دے ولی نے میرے آقا وہ ایسی سرکار نے ਜਿਹੜੇ ਡੁੱਬੇ ਕੋਈ ਬੇੜੇ ਬੰਨੇ ਲਾ ਦਿੰਦੇ ਨੇ ਸਾਂ ਵਰਸਾਂ ਦੇ ਮਰਦੇ ਜ਼ਿੰਦਾ ਕਰ ਦਿੰਦੇ ਨੇ ਤਾਂ ਸਾਰੀ ਕਹਿਣ ਲੱਗੇ ਕਿ ਸਾਨੂੰ ਵੀ ਉਹਨਾਂ ਦੀ ਸਰਕਾਰ ਦੀਆਂ ਸਿਫਤਾਂ ਸੁਣਾਓ ਸਾਨੂੰ ਬੜਾ ਚੰਗਾ ਲੱਗ ਰਿਹਾ ਹੈ ਤਾਂ ਹਜ਼ੂਰ ਉਹ ਕੀ ਦੱਸਦਾ ਕਿ ਮੇਰੇ ਤੇ ਕਿੰਨਾ بڑا ਕਰਮ ਕੀਤਾ ਸਰਕਾਰ ਨੇ ਕੌਣ ਨੇ ਉਹ ਕੀ ਤਾਰੀਫ਼ ਕਰਦਾ ਰੋਸ ਨੂੰ ਮੰਨਣ ਵਾਲਿਆਂ ਦੀ ਜਦੋਂ ਜਦੋਂ ਦੀ تو لوال يا دي ميري قدمه لا هتي تو پنهواديا تي ميري قدمه لا هتي میرا آقا حوصله عالم ہے آقا حوصله عالم ہے دنيان تبديلا موڑ دے نوں نوں ہوسلے ناں توں دُپیاں دے وی ہوسلے کتے دُپیاں دار تا ہوے با رب لے ہوسلے عالم نوں کتے دُپیاں دار تا ہوے با رب لے ہوسلے عالم نوں کتے دُپیاں دار تا ہوے اے دُکھیاں دے والے ڑن مٹھیاں खলা खলাসাব্যহা સુઘાતી જોર હો કેવની લખાઈ જોર હો કેવની અખજી દે ના નબી ઓ દેવલી અખજી દે ના નબી જોર હો કેવની અખજી દે ના નબી ઓ દેવલી અખજી દે ના લખાઈ જોર હો કેવની અખજી દે ના નબી E yeah. yeah. ਖਦਾਨੇ ਰੰਗਾਂ 'ਚ ਹਾਸ਼ੀਏ ਤੇ ਹੱਟੇ ਸਾਰੇ ਨਾਤੇ ਸੁਣਾਵੇ ਹੋਰ ਨਾ ਛੋਲੀ ਅਬਰ ਪਰ ਪੀਰ ਮੇਰਾ ਵੱਲਦਾ ਜੋ ਨੀਲਾ ਪਰ ਪਰ ਹਰਕਤ ਕੋਹੇ ਤੇ ਖੜੀ ਵੱਲਦਾ ਜੋ ਅਬਰ ਪਰ ਹਰਕਤ ਕੋਹੇ ਤੇ ਸਾਇਨ ਮੇਰਾ ਵੱਲਦਾ ਜੋ ਨੀਲਾ ਪਰ ਪਰ ਹਰਕਤ ਕੋਹੇ ਤੇ ਖੜੀ ਵੱਲਦਾ ਜੋ ਨੀਲਾ ਪਰ ਪਰ ਹਰਕਤ ਕੋਹੇ ਤੇ ਸਾਇਨ ਤਰਾ ਰੱਬਾ ਪਰ ਪਰ ਖਲਕ ਤੁਵੇਂ ਜਿਵੇਂ ਗਣੀ ਬਣਦਾ ਚੋਰੀਆ ਪਰ ਪਰ ਖਲਕ ਤੁਵੇਂ ਜਿਵੇਂ ਗਣੀ

ਦੇ ਰੋਦੇ ਤੇ ਲੱਖੋ ਦੀ ਮੇਰੇ ਪੀਰ ਦੇ ਰੋਦੇ ਤੇ ਖਾਈ ਰਮਤਾ ਚੜੀ ਪੀਰ ਦੇ ਰੋਦੇ ਤੇ ਖਾਈ ਰਮਤਾ ਚੜੀ ਮੇਰੇ ਸਾਰੇ ਦੇ ਰੋਦੇ ਤੇ ਖਾਈ ਰਮਤਾ ਚੜੀ ਮੇਰੇ ਸਾਰੇ ਦੇ ਰੋਦੇ ਤੇ ਖਾਈ ਰਮਤਾ ਚੜੀ ਮੇਰੇ ਸਾਰੇ ਦੇ ਰੋਦੇ ਤੇ ਖਾਈ ਰਮਤਾ ਚੜੀ ਅਸਨੂ ਮੰਨ ਵਾਲੀ ਜੇੜੀ ਤੇਰੇ ਨਾਲ ਆੜੀ